ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Veg Cooking channel ਦੇ ਵਿੱਚ। ਤੇ ਅੱਜ ਆਪਾਂ ਬਹੁਤ ਹੀ ਟੇਸਟੀ ਜਿਹਾ ਬੇਸਣ ਵਾਲਾ ਦੁੱਧ ਬਣਾ ਕੇ ਤਿਆਰ ਕਰਾਂਗੇ, ਜਿਹੜਾ ਕਿ ਖੰਘ ਜ਼ੁਕਾਮ ਲਈ ਸਪੈਸ਼ਲ ਸਰਦੀਆਂ ਦੇ ਵਿੱਚ ਬਣਾਇਆ ਜਾਂਦਾ। ਜਦੋਂ ਆਪਾਂ ਨੂੰ ਠੰਡ ਠੁੰਡ ਲੱਗ ਜਾਂਦੀ ਹੈ ਤਾਂ ਇਹ ਦੁੱਧ ਬਣਾਇਆ ਜਾਂਦਾ ਆਪਣੇ ਘਰਾਂ ਦੇ ਵਿੱਚ ਆਮ ਹੀ, ਤੇ ਬਹੁਤ ਹੀ ਜ਼ਿਆਦਾ ਟੇਸਟੀ ਵੀ ਹੁੰਦਾ ਤੇ ਹੈਲਦੀ ਤਾਂ ਹੁੰਦਾ ਹੀ ਆ। ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਸਾਰੇ ਭੈਣ ਭਰਾ। ਤੇ ਆਪਾਂ ਦੁੱਧ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ ਹੁਣ। ਤੇ ਉਹਦੇ ਲਈ ਆਪਾਂ ਪਹਿਲਾਂ ਲਿਆ ਧਾਮਾ, ਤੇ ਇਹਦੇ ਵਿੱਚ ਇੱਕ ਚਮਚਾ ਵੱਡਾ ਭਰ ਕੇ ਆਪਾਂ ਪਾਤਾ ਹੈ ਜੀ ਘਿਓ ਦਾ ਦੇਸੀ ਦਾ। ਤੇ ਦੋ ਚਮਚੇ ਆਪਾਂ ਇਹਦੇ ਵਿੱਚ ਪਾ ਦਿਆਂਗੇ ਜੀ ਬੇਸਣ ਦੇ। ਤੇ ਬੇਸਣ ਨੂੰ ਆਪਾਂ ਬਿਲਕੁਲ ਥੋੜ੍ਹੀ ਥੋੜ੍ਹੀ ਅੱਗ ਤੇ ਭੁੰਨ ਲਾਂਗੇ। ਤੇ ਅੱਗ ਆ ਜਿਹੜੀ ਤੁਸੀਂ ਥੋੜ੍ਹੀ ਰੱਖਣੀ, ਨਹੀਂ ਤਾਂ ਛੇਤੀ ਬੇਸਣ ਆ ਜਿਹੜਾ ਆਪਣਾ ਕਾਲਾ ਹੋ ਜਾਂਦਾ ਹੈ। ਬਿਲਕੁਲ ਥੋੜ੍ਹੀ ਥੋੜ੍ਹੀ ਅੱਗ ਤੇ ਆਪਾਂ ਬੇਸਣ ਨੂੰ ਭੁੰਨਣਾ ਹੈ, ਜਿੰਨਾ ਚਿਰ ਉਹ 'ਚੋਂ ਸੋਹਣੀ ਜਿਹੀ ਖੁਸ਼ਬੂ ਨਹੀਂ ਆਉਣ ਲੱਗ ਜਾਂਦੀ। ਤੇ ਹੁਣ ਆਪਾਂ ਇਹਦੇ ਵਿੱਚ ਹੀ ਤਿੰਨ ਕਾਲੀਆਂ ਮਿਰਚਾਂ ਜਿਹੜੀਆਂ ਉਹਨਾਂ ਨੂੰ ਕੁੱਟ ਕੇ ਪਾਤਾ ਹੈ। ਤੇ ਫਿਰ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਨਾ ਇਹਦੇ ਵਿੱਚ ਦੁੱਧ ਪਾਉਂਦੇ ਰਵਾਂਗੇ, ਬਿਲਕੁਲ ਥੋੜ੍ਹਾ ਥੋੜ੍ਹਾ ਕਰਕੇ, ਕਿਉਂਕਿ ਇਹਦੇ ਵਿੱਚ ਗੰਢਾਂ ਪੈ ਸਕਦੀਆਂ ਏ ਫਿਰ। ਤੇ ਨਾਲ ਦੀ ਨਾਲ ਆਪਾਂ ਇਹਦੇ ਵਿੱਚ ਜਿਹੜਾ ਖੁਰਚਣਾ ਉਹ ਵੀ ਚਲਾਉਂਦੇ ਰਵਾਂਗੇ ਤਾਂ ਕਿ ਗੰਢਾਂ ਨਾ ਪੈਣ। ਤੇ ਬੇਸਣ ਤੁਸੀਂ ਆਪਦੇ ਹਿਸਾਬ ਨਾਲ ਪਾ ਲੈਣਾ ਵੀ ਕਿੰਨਾ ਕੁ ਤੁਸੀਂ ਦੁੱਧ ਬਣਾਉਣਾ ਹੈ। ਤਾਂ ਮੈਂ ਦੋ ਵੱਡੇ ਕੱਪ ਦੁੱਧ ਦੇ ਬਣਾਏ ਸੀਗੇ, ਤੇ ਉਹਦੇ ਲਈ ਆਪਾਂ ਦੋ ਵੱਡੇ ਚਮਚੇ ਆਪਾਂ ਬੇਸਣ ਦੇ ਪਾਏ। ਤੇ ਥੋੜ੍ਹਾ ਥੋੜ੍ਹਾ ਕਰਕੇ ਆਪਾਂ ਦੁੱਧ ਜਿਹੜੇ ਇਹਨੂੰ ਐਡ ਕਰਦੇ ਜਾਵਾਂਗੇ ਵਿੱਚ। ਤੇ ਥੋੜ੍ਹੀ ਥੋੜ੍ਹੀ ਅੱਗ ਤੇ ਨਾ ਆਪਾਂ ਇਹਨਾਂ ਨੂੰ ਬਸ ਕਾੜੀ ਜਾਣਾ ਹੈ ਆਪਣੇ ਦੁੱਧ ਨੂੰ। ਅੱਗ ਤੁਸੀਂ ਬਿਲਕੁਲ ਥੋੜ੍ਹੀ ਰੱਖਣੀ ਹੈ ਤਾਂ ਇਹਦਾ ਟੇਸਟ ਆ ਜਿਹੜਾ ਬਹੁਤ ਜ਼ਿਆਦਾ ਵਧੀਆ ਹੋਊਗਾ। ਤੇ ਹੁਣ ਇਹਦੇ ਵਿੱਚ ਨਾ ਆਪਾਂ ਬਦਾਮ ਬਰੀਕ ਬਰੀਕ ਕੱਟ ਕੇ ਰੱਖ ਲਏ ਸੀ, ਉਹ ਪਾ ਦਿੰਦੇ ਹਾਂ। ਬਿਲਕੁਲ ਥੋੜ੍ਹੀ ਥੋੜ੍ਹੀ ਅੱਗ ਤੇ ਆਪਣਾ ਦੁੱਧ ਕਾੜਨ ਲਈ ਰੱਖਿਆ ਸੀਗਾ। ਤੇ ਥੋੜ੍ਹੀ ਜਿਹੀ ਹੁਣ ਆਪਾਂ ਇਹਦੇ ਵਿੱਚ ਹਲਦੀ ਪਾਵਾਂਗੇ। ਤੇ ਆਪਾਂ ਥੋੜ੍ਹੀ ਥੋੜ੍ਹੀ ਅੱਗ ਤੇ ਇਹਨੂੰ ਕਾੜਦੇ ਜਾਵਾਂਗੇ ਆਪਣੇ ਦੁੱਧ ਨੂੰ। ਬਹੁਤ ਹੀ ਜ਼ਿਆਦਾ ਟੇਸਟੀ ਦੁੱਧ ਬਣਦਾ ਇਹ, ਤੇ ਬੱਚਿਆਂ ਨੂੰ ਵੀ ਬਹੁਤ ਜ਼ਿਆਦਾ ਪਸੰਦ ਆਉਂਦਾ ਹੈ। ਤੇ ਹੁਣ ਆਪਾਂ ਇਹਦੇ ਵਿੱਚ ਕੇਸਰ ਪਾ ਦਿਆਂਗੇ ਜੀ, ਕੇਸਰ ਦੇ ਧਾਗੇ। ਤੇ ਕੇਸਰ ਨੂੰ ਵੀ ਆਪਾਂ ਕਾੜ ਲਾਂਗੇ ਵਿੱਚ ਦੁੱਧ ਦੇ ਵਿੱਚ ਪਾ ਕੇ।
ਤੇ ਮਿੱਠੇ ਲਈ ਤੁਸੀਂ ਕੀ ਪਾਉਣਾ ਹੈ, ਜਾਂ ਤੁਸੀਂ ਸ਼ਹਿਦ ਵੀ ਪਾ ਸਕਦੇ ਆ ਵੀ ਜੇ ਤੁਸੀਂ ਜ਼ਿਆਦਾ ਹੈਲਦੀ ਬਣਾਉਣਾ ਇਹਨੂੰ ਤਾਂ। ਜੇ ਬਾਹਲਾ ਆਪਾਂ ਨੂੰ ਖੰਘ ਜ਼ੁਕਾਮ ਲੱਗਿਆ ਹੋਵੇ ਤਾਂ ਤੁਸੀਂ ਸ਼ਹਿਦ ਹੀ ਪਾਇਓ ਉਹਦੇ ਮਿੱਠੇ ਵਿੱਚ, ਤੇ ਨਹੀਂ ਤਾਂ ਆਪਾਂ ਸ਼ੱਕਰ ਪਾਈਏ, ਸ਼ੱਕਰ ਵੀ ਬੈਸਟ ਹੁੰਦੀ ਹੈਗੀ ਤੇ ਇਹ ਵੀ ਤੁਸੀਂ ਪਾ ਸਕਦੇ ਆ। ਜੇ ਨਹੀਂ ਸ਼ੱਕਰ ਤੁਸੀਂ ਪਸੰਦ ਕਰਦੇ ਜਾਂ ਗੁੜ ਪਸੰਦ ਕਰਦੇ ਤਾਂ ਤੁਸੀਂ ਇਹਦੀ ਜਗ੍ਹਾ ਤੇ ਖੰਡ ਵੀ ਪਾ ਸਕਦੇ ਆ। ਤੇ ਆਪਾਂ ਦੁੱਧ ਨੂੰ ਬਿਲਕੁਲ ਸਲੋ ਅੱਗ ਤੇ ਕਾੜ ਲਿਆ ਏ। ਹੁਣ ਦੁੱਧ ਹੈ ਜਿਹੜਾ ਆਪਣਾ ਬਿਲਕੁਲ ਗਾੜਾ ਹੋ ਗਿਆ ਏ। ਬਹੁਤ ਹੀ ਜ਼ਿਆਦਾ ਟੇਸਟੀ ਦੁੱਧ ਬਣਦਾ ਜੀ, ਇੱਕ ਵਾਰੀ ਤੁਸੀਂ ਜ਼ਰੂਰ ਟਰਾਈ ਕਰਕੇ ਦੇਖਣਾ ਏ। ਇਹਦਾ ਟੇਸਟ ਆ ਜਿਹੜਾ ਬਿਲਕੁਲ ਜਿਵੇਂ ਆਪਾਂ ਬੇਸਣ ਦੇ ਲੱਡੂ ਖਾਂਦੇ ਉਵੇਂ ਦਾ ਆਉਂਦਾ ਹੁੰਦਾ ਏ। ਬਹੁਤ ਹੀ ਜ਼ਿਆਦਾ ਟੇਸਟੀ ਆ ਦੁੱਧ ਬਣ ਕੇ ਆਪਣਾ ਤਿਆਰ ਹੋਇਆ ਜੀ। ਤੇ ਵੀਡੀਓ ਚੰਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਮਿਲਦੇ ਹਾਂ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਦੇ ਨਾਲ, ਉਹਦੇ ਤੱਕ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।